ਬਟ ਜਿਹੜੀ ਪਿੰਨੀ ਹੁੰਦੀ ਆ, ਉਹਦੀ ਕ੍ਰੀਏਸ਼ਨ ਦੇ ਵਿੱਚ ਬਹੁਤਾ ਕਰਕੇ ਪ੍ਰੋਟੀਨ ਦਾ ਸਰੋਤ ਬਹੁਤ ਜ਼ਿਆਦਾ ਹੁੰਦਾ। ਸੋ ਤੁਹਾਡਾ ਮੈਟਾਬੋਲਿਜ਼ਮ ਹੋਰ ਵੱਧਦਾ। ਸੋ ਹਾਲਾਂਕਿ ਖਾ ਰਹੇ ਹਾਂ ਪਿੰਨੀ, ਲੇਕਿਨ weight gain ਨਹੀਂ ਹੋਊਗਾ।
ਉਹ ਪੰਜਾਬ ਦੀ ਡਾਈਟ ਸੀ, Canada ਦੇ ਵਿੱਚ ਆ ਕੇ ਇਹ ਠੀਕ ਹੈ ਪਿੰਨੀਆਂ ਖਾਣੀਆਂ?
ਸੋ 15 ਟ੍ਰਿਲੀਅਨ ਬੈਕਟੀਰੀਆ ਸਾਡੇ ਅੰਤੜੀਆਂ 'ਚ ਹੈਗੇ ਆ, 150 ਡਿਫਰੈਂਟ ਪ੍ਰਜਾਤੀ ਦੇ। ਉਹਦਾ ਦਾ ਵੀ ਭੋਜਨ ਇਹ ਬਣਦੇ ਆ, ਕਿਉਂਕਿ ਨੈਚੁਰਲ ਚੀਜ਼ ਦੇ ਨਾਲ ਕ੍ਰੀਏਟਿਡ ਆ। ਅਗਰ ਤੁਹਾਡੀ ਹਾਰਟ ਹੈਲਥ ਬੈਡ ਹੈਗੀ ਆ, ਤੁਹਾਡਾ ਕੋਲੇਸਟ੍ਰੋਲ ਬਹੁਤ ਜ਼ਿਆਦਾ ਵਧਿਆ ਹੋਇਆ, ਤੁਹਾਨੂੰ ਆਪਣੇ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਵੀ ਮੈਂ ਇਹ ਲਵਾਂ ਕਿ ਨਹੀਂ ਲਵਾਂ। ਜਿਹੜੇ ਵਿਅਕਤੀ ਰੋਜ਼ ਵਾਈਟਮਿਨ ਲੈਂਦੇ, ਮਲਟੀ ਵਾਈਟਮਿਨ, ਉਹਨਾਂ ਦੀ ਔਸਤ ਉਮਰ 4 ਸਾਲ ਘੱਟ ਹੁੰਦੀ ਜਿਹੜੇ ਨਹੀਂ ਲੈਂਦੇ।
ਦੋਸਤੋ, ਅਸੀਂ ਅੱਜ ਪਹੁੰਚੇ ਡਾਕਟਰ ਪ੍ਰਗਟ ਸਿੰਘ Bhurji ਹੁਣਾਂ ਦੇ ਕੋਲ, ਖਾਸ ਤੌਰ ਦੇ ਉੱਤੇ ਸਰਦੀਆਂ ਦੇ ਵਿੱਚ ਡਾਈਟ ਤੇ ਡਾਈਟ ਦੇ ਵਿੱਚੋਂ ਜਿਹੜੀਆਂ ਅਸੀਂ ਪਿੰਨੀਆਂ ਖਾਂਦੇ ਹਾਂ। ਕੁਛ ਲੋਕ ਕਹਿੰਦੇ ਪਿੰਨੀਆਂ ਬਹੁਤ ਮਾੜੀਆਂ ਆ ਤੇ ਇਹ ਬੜਾ ਫੈਟ ਵਾਲਾ ਕੰਮ ਹੁੰਦਾ, ਤੇ ਕੁਛ ਲੋਕ ਕਹਿੰਦੇ ਵੀ ਇਹ ਚੀਜ਼ ਬਹੁਤ ਕੰਮ ਦੀ ਆ। ਸੋਸ਼ਲ ਮੀਡੀਆ ਦੇ ਉੱਤੇ ਹਜ਼ਾਰ ਤਰ੍ਹਾਂ ਦੀਆਂ ਵੀਡੀਓਜ਼ ਨੇ, ਪਰ ਅਸੀਂ ਜਿਹੜੇ ਮਾਹਰ ਨੇ ਉਹਨਾਂ ਦੇ ਕੋਲ ਆਏ ਆ ਇਹਦੇ ਬਾਰੇ ਜਾਣਕਾਰੀ ਲੈਣ ਦੇ ਲਈ। ਡਾਕਟਰ ਸਾਹਿਬ, ਪਿੰਨੀਆਂ ਖਾਣੀਆਂ ਚਾਹੀਦੀਆਂ ਕਿ ਨਹੀਂ?
ਦੇਖੋ, ਪਿੰਨੀ ਸਾਡਾ ਬਹੁਤ ਹੀ ਪੁਰਾਤਨ ਜਿਹੜਾ ਇੱਕ ਭੋਜਨ ਹੈਗਾ ਔਰ ਖਾਸ ਕਰਕੇ ਸਿਆਲਾਂ ਦੇ ਵਿੱਚ ਇਹਦਾ ਸੇਵਨ ਜ਼ਿਆਦਾ ਹੁੰਦਾ। ਔਰ ਮੈਂ ਇਹਦੀ ਰਿਸਰਚ ਕਰ ਰਿਹਾ ਸੀ ਸਾਇੰਟੀਫਿਕ ਬੇਸਿਸ ਦੇ ਉੱਤੇ। ਇੱਕ ਤਾਂ ਹੁੰਦਾ ਨਾ ਕਲਚਰਲ, ਇੱਕ ਧਾਰਨਾ ਇੱਕ ਬਣੀ ਹੁੰਦੀ ਹੈ, ਬਟ ਜਿਹੜੀ ਪਿੰਨੀ ਹੁੰਦੀ ਆ, ਉਹਦੀ ਕ੍ਰੀਏਸ਼ਨ ਦੇ ਵਿੱਚ ਬਹੁਤਾ ਕਰਕੇ ਪ੍ਰੋਟੀਨ ਦਾ ਸਰੋਤ ਬਹੁਤ ਜ਼ਿਆਦਾ ਹੁੰਦਾ।
ਜੀ। ਅੱਛਾ ਜੀ।
ਔਰ ਇਹਦੇ ਵਿੱਚ ਜਿੱਦਾਂ ਅਲਸੀ ਖਾਸ ਕਰਕੇ ਇਸਤੇਮਾਲ ਹੁੰਦੀ ਆ, ਜਿਹਦੇ ਵਿੱਚ ਬਹੁਤ ਵੱਡੀ ਮਾਤਰਾ 'ਚ ਓਮੇਗਾ 3 ਫੈਟੀ ਐਸਿਡ ਹੈਗਾ। ਹੁਣ ਇਹਦੇ ਵਿੱਚ ਕਈ ਵਾਰ ਅਸੀਂ ਰੇਜ਼ਿਨਸ ਪਾ ਲੈਂਦੇ ਹਾਂ, ਕਈ ਵਾਰ ਬਦਾਮ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਘਿਓ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਖੰਡ ਸ਼ੂਗਰ ਪਾ ਲੈਂਦੇ ਹਾਂ, ਹੈ ਨਾ। ਲੇਕਿਨ ਅਗਰ ਆਪਾਂ ਇਹ ਪੂਰਾ ਮਿਸ਼ਰਣ ਦੇਖੀਏ ਤਾਂ ਇਹਦੇ ਬੈਨੀਫਿਟ ਜ਼ਿਆਦਾ ਬਜਾਏ ਕਿ ਇਹਦੇ ਸਾਈਡ ਇਫੈਕਟਸ ਤੋਂ।
ਹੂੰ।
ਹੁਣ ਜਿਹੜਾ ਪਿੰਨੀ ਹੈਗੀ ਹੈ, ਇੱਕ ਵਾਰੀ ਕ੍ਰੀਏਟ ਹੋ ਗਈ ਤੇ ਉਹਨੂੰ ਕਈ ਮਹੀਨੇ ਉਹਨੇ ਖਰਾਬ ਨਹੀਂ ਹੋਣਾ, ਨਾ ਉਹਨੂੰ ਫਰਿੱਜ ਦੀ ਲੋੜ ਆ, ਨਾ ਉਹਨੇ ਮਤਲਬ ਬਾਸੀ ਹੋਣਾ। ਸੋ ਤੁਸੀਂ ਓਪਨਲੀ ਵੀ ਉਹਨੂੰ ਰੱਖ ਸਕਦੇ ਆਪਣੀ ਜੋ ਵੀ ਮਤਲਬ ਛੋਟੇ ਛੋਟੇ ਜਾਰਸ ਦੇ ਵਿੱਚ। ਬ੍ਰੇਨ ਜਿਹੜਾ ਸਾਡਾ 50% ਹੈਗਾ ਫੈਟੀ ਐਸਿਡ.
ਅੱਛਾ ਜੀ।
ਸੋ ਓਮੇਗਾ 3 ਫੈਟੀ ਐਸਿਡ ਰੋਜ਼ ਚਾਹੀਦਾ, ਔਰ ਖਾਸ ਕਰਕੇ ਜਿਹੜਾ ਵੈਜੀਟੇਰੀਅਨ ਵਰਗ ਹੈਗਾ ਉਹਦੇ ਲਈ ਅਲਸੀ ਇੱਕ ਵੱਡਾ ਸਰੋਤ ਹੈਗਾ ਓਮੇਗਾ 3 ਫੈਟੀ ਐਸਿਡ ਦਾ।
ਅੱਛਾ ਜੀ।
ਜਿਹੜੇ ਹੁਣ ਨਾਨ ਵੈਜ ਖਾਂਦੇ ਆ, ਜਿੱਦਾਂ ਵੀ ਤੇਲ ਵਾਲੀ ਮੱਛੀ ਹੋ ਗਈ, ਸੈਲਮਨ ਹੋ ਗਈ, ਜਾਂ ਟਰਕੀ ਜਾਂ ਚਿਕਨ ਜਾਂ ਮਟਨ, ਉਹ 'ਚ ਵੀ ਓਮੇਗਾ 3 ਹੈਗਾ, ਅੰਡਿਆਂ 'ਚ ਵੀ ਹੈਗਾ। ਬਟ ਅਗਰ ਆਪਾਂ ਪਿਓਰ ਵੈਜੀਟੇਰੀਅਨ ਕਹੀਏ, ਜਿਹੜੇ ਬਹੁਤ ਸਾਰੇ ਅਸੀਂ ਪੰਜਾਬੀ ਹੈਗੇ ਆ ਔਰ ਹਿੰਦੁਸਤਾਨ ਦੇ ਵਿੱਚ ਵੱਡੀ ਮਾਤਰਾ 'ਚ ਲੋਕ ਵੈਜੀਟੇਰੀਅਨ, ਉਹਨਾਂ ਦੇ ਲਈ ਇੱਕ ਨਾਨ ਮੀਟ ਫੈਟੀ ਐਸਿਡ ਦਾ ਸਰੋਤ ਹੈਗਾ, ਸਿਰਫ ਇੱਕੋ ਇੱਕ ਹੈਗਾ, ਉਹ ਹੈਗਾ ਅਲਸੀ।
ਜੀ।
ਔਰ ਗੋਰੇ ਵੀ ਯੂਜ਼ ਕਰਦੇ ਆ ਇੱਥੇ, ਉਹਦਾ ਨਾਂ ਹੈਗਾ ਓਡੂਲਸ ਆਇਲ, ODULUS। ਸੋ ਆਪਣੀ ਕੁਕਿੰਗ 'ਚ ਯੂਜ਼ ਕਰਦੇ ਜਾਂ ਭੋਜਨ ਬਣਦਾ ਉਹਦੇ ਵਿੱਚ ਅੱਧਾ ਕੁ ਚਮਚ, ਇੱਕ ਚਮਚ ਪਾ ਲੈਂਦੇ ਹੈ ਨਾ।
ਅੱਛਾ ਜੀ।
ਸੋ ਇੱਕ ਤਾਂ ਤੁਹਾਡੇ ਬ੍ਰੇਨ ਹੈਲਥ ਵਾਸਤੇ ਬਹੁਤ ਇੰਪੋਰਟੈਂਟ ਆ ਵੀ ਤੁਹਾਡੇ ਬ੍ਰੇਨ ਦੀ ਫੰਕਸ਼ਨ, ਉਹਦੀ ਪ੍ਰੋਬਲਮ ਸੋਲਵਿੰਗ, ਉਹਦੀ ਮੈਮਰੀ, ਨੀਂਦ ਇਤਿਆਦਿ ਲਈ ਬਹੁਤ ਬਹੁਤ ਬੈਨੀਫੀਸ਼ੀਅਲ। ਦੂਜਾ, ਇਹਦੇ 'ਚ ਪ੍ਰੋਟੀਨ ਕਾਫੀ ਵੱਡੀ ਮਾਤਰਾ 'ਚ ਹੈਗਾ। ਪ੍ਰੋਟੀਨ ਦਾ ਔਰ ਓਮੇਗਾ 3 ਫੈਟੀ ਐਸਿਡ ਦਾ ਜਦੋਂ ਸੁਮੇਲ ਹੁੰਦਾ, ਉਦੋਂ ਐਂਟੀਆਕਸੀਡੈਂਟਸ ਬਣਦੇ। ਐਂਟੀਆਕਸੀਡੈਂਟਸ ਤੁਹਾਡੀ ਬਾਡੀ ਦੇ ਵਿੱਚ ਕੁਛ ਵੀ ਬਦਮਾਸ਼ੀ ਚੱਲ ਰਹੀ ਹੈ, ਭਾਵੇਂ ਉਹ ਇਨਫੈਕਸ਼ਨ ਦੀ ਚੱਲ ਰਹੀ ਹੈ, ਉਹ ਵਾਇਰਸ ਬੈਕਟੀਰੀਆ ਨੂੰ ਪਕੜਨ ਦੀ ਕੋਸ਼ਿਸ਼ ਕਰਦੇ, ਜਾਂ ਫਿਰ ਜਦੋਂ ਆਪਾਂ ਰਾਤ ਨੂੰ ਸੋ ਜਾਂਦੇ ਆ ਨਾ, ਤੇ ਜਦੋਂ ਜੇਮਸ ਬੌਂਡ ਵਾਂਗਰ 007 ਸੀਕ੍ਰੇਟ ਸਰਵਿਸ ਏਜੰਟ, ਉਹਦਾ CD4 cells ਇਹ ਕ੍ਰੀਏਟ ਕਰਦੇ ਤਾਂ ਕਿ ਕੋਈ ਕੈਂਸਰ ਵੀ ਪਨਪ ਰਿਹਾ, ਮੁੱਢਲੀ ਸਟੇਜ 'ਚ ਉਹਨੂੰ ਪਕੜ ਕੇ ਉਹਦਾ ਖਾਤਮਾ ਕੀਤਾ ਜਾਏ। ਬੜਾ ਸੋਹਣਾ ਰਿਸਰਚ ਆ ਰਿਹਾ ਵੀ ਛਾਤੀ ਦਾ ਜਿਹੜਾ ਕੈਂਸਰ ਲੇਡੀਜ਼ 'ਚ ਹਰ ਮਤਲਬ 100 ਦੇ ਵਿੱਚੋਂ 8 ਜਾਂ 9 ਲੇਡੀਜ਼ ਨੂੰ ਇਹ ਪ੍ਰੋਬਲਮ ਆਣੀ ਆਣੀ ਆ। ਪ੍ਰੋਸਟੇਟ ਦਾ ਕੈਂਸਰ, ਉਹਨੂੰ ਪ੍ਰੀਵੈਂਸ਼ਨ 'ਚ ਵੀ ਹੈਲਪ ਕਰਦਾ। ਦੂਜਾ, ਹੁਣ ਦੇਖੋ, ਇਹ 'ਚ ਮਾੜੀ ਜਿਹੀ ਸ਼ੂਗਰ ਪਾਈ ਆ, ਲੇਕਿਨ ਜਦੋਂ ਆਪਾਂ ਇੱਕ ਪਿੰਨੀ ਖਾ ਲੈਂਦੇ ਆ ਨਾ, ਸਾਡਾ ਮਨ ਰੱਜ ਜਾਂਦਾ, ਢਿੱਡ ਭਰ ਜਾਂਦਾ। ਸੋ ਸਾਨੂੰ ਇੱਕ ਫੀਲਿੰਗ ਹੁੰਦੀ ਵੀ ਅਸੀਂ ਰੱਜ ਗਏ, ਤਾਂ ਅਸੀਂ ਹੋਰ ਜ਼ਿਆਦਾ ਭੋਜਨ ਜਿਹੜਾ ਹੈਗਾ ਨਹੀਂ ਛਕਦੇ, ਜਿੱਦਾਂ ਕਾਰਬੋਹਾਈਡਰੇਟ ਹੋ ਗਿਆ ਜਾਂ ਫੈਟੀ ਫੂਡ ਹੋ ਗਿਆ।
ਹੂੰ
ਸੋ ਇਸ ਲਈ 20% ਤੁਹਾਡੀ ਸ਼ੂਗਰ ਲੈਵਲ ਵੀ ਇਹ ਘਟਾ ਸਕਦਾ। ਹਾਲਾਂਕਿ ਇਹ 'ਚ ਸ਼ੂਗਰ ਪਾਈ ਹੋਈ ਆ, ਬਟ ਕਿਉਂਕਿ ਤੁਸੀਂ ਦੂਜੇ ਭੋਜਨ ਨਹੀਂ ਖਾ ਰਹੇ, ਇਸ ਲਈ ਰਿਲੇਟਿਵਲੀ 20% ਤੁਹਾਡੀ ਸ਼ੂਗਰ ਲੈਵਲ ਇਹ ਘਟਾ ਰਿਹਾ।
ਹੂੰ
ਤੀਜਾ, ਇਹਦੇ ਵਿੱਚ ਥੋੜ੍ਹਾ ਫੈਟ ਤਾਂ ਹੈਗਾ, ਲੇਕਿਨ ਉਹ ਫੈਟ ਜਿਹੜਾ ਹੈਗਾ, ਅਗੇਨ ਅਸੀਂ ਕਵਾਂਗੇ ਵੀ ਦੁੱਧ ਦੇ ਵਿੱਚੋਂ ਜਿਹੜਾ ਘਿਓ ਬਣਿਆ, ਉਹਦੇ ਵਿੱਚ ਐਨੀਮਲ ਫੈਟ ਇਹਦੇ ਵਿੱਚ ਨਹੀਂ ਹੈਗਾ। ਹਾਲਾਂਕਿ ਦੁੱਧ ਵੀ ਐਨੀਮਲ ਤੋਂ ਹੀ ਆਉਂਦਾ, ਲੇਕਿਨ ਇਹਦੇ ਵਿੱਚ ਮਿਲਕ ਫੈਟ ਹੈਗਾ।
ਜੀ।
ਔਰ ਜਿਹੜਾ ਪੁਰਾਤਨ ਸਮੇਂ ਦੇ ਜਦੋਂ ਤੇਲ ਵਗੈਰਾ ਨਹੀਂ ਨੌਲੇਜ ਸੀ, ਉਦੋਂ ਸਾਰਾ ਘਿਓ ਦੇ ਵਿੱਚ ਹੀ ਵਿਅੰਜਨ ਪੱਕਦੇ ਸਨ, ਔਰ ਉਹਦੀ ਮਾਤਰਾ ਵੀ ਇੰਨੀ ਥੋੜ੍ਹੀ ਆ ਵੀ ਉਹਦਾ ਵਾਦ ਵਿਵਾਦ ਨਹੀਂ ਚੱਲਣਾ ਚਾਹੀਦਾ ਵੀ ਇਹ ਹਾਰਟ ਦੇ ਜਾ ਕੇ ਰੁਕ ਜਾਊਗਾ ਜਾਂ ਇਹ ਹਾਰਟ ਅਟੈਕ ਨੂੰ ਜਨਮ ਦੇਊਗਾ, ਪਲਾਕ ਬਣ ਜਾਣਗੇ, ਕੋਲੇਸਟ੍ਰੋਲ ਇਹ ਹੋ ਜਾਊਗਾ, ਉਹ ਹੋ ਜਾਊਗਾ।
ਅੱਛਾ ਜੀ।
ਓਮੇਗਾ 3 ਐਸਿਡ ਜਿਹੜਾ ਹੈਗਾ, ਐਕਚੁਅਲੀ ਕੋਲੇਸਟ੍ਰੋਲ ਨੂੰ ਵੀ ਘਟਾਊਗਾ, ਜਿੱਥੇ ਆਪਾਂ ਹਾਰਟ ਦੀ ਹੈਲਥ ਕਹਿ ਰਹੇ ਹਾਂ।
ਹੂੰ ਜੀ ਜੀ ਜੀ।
ਸੋ ਓਮੇਗਾ 3 ਐਸਿਡ ਜਿਹੜਾ ਹੈਗਾ 10-15% ਕੋਲੇਸਟ੍ਰੋਲ ਨੂੰ ਵੀ ਥੱਲੇ ਲੈ ਕੇ ਜਾਊਗਾ। ਔਰ ਜਿਹੜਾ ਇਹਦੇ ਵਿੱਚ ਸੈਚੂਰੇਟਿਡ ਫੈਟੀ ਐਸਿਡ ਜ਼ਰੂਰ ਹੈਗਾ, ਲੇਕਿਨ ਉਹਦੀ ਮਾਤਰਾ ਇੰਨੀ ਘੱਟ ਹੈਗੀ ਹੈ ਪਿੰਨੀ ਬਣਾਉਣ 'ਚ ਵੀ ਉਹ ਤੁਹਾਨੂੰ ਰੋਜ਼ਮੱਰਾ ਦੀ ਜ਼ਿੰਦਗੀ 'ਚ ਅਸਰ ਨਹੀਂ ਕਰੂਗਾ। ਹੁਣ ਸਿਆਲਾਂ ਦੇ ਵਿੱਚ ਜਦੋਂ ਮੌਸਮ ਬਹੁਤ ਠੰਡਾ ਹੁੰਦਾ, ਉਦੋਂ ਬਾਡੀ ਨੂੰ ਗਰਮਾਇਸ਼ ਦੀ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਬਾਡੀ ਤੇ ਅਡੈਪਟ ਕਰ ਰਹੀ ਹੈ ਬਾਹਰਲੇ ਐਨਵਾਇਰਮੈਂਟ 'ਚ। ਔਰ ਇਹਦੇ ਵਿੱਚ ਜਿਹੜੇ ਤੱਤ ਹੈਗੇ ਆ ਓਮੇਗਾ 3 ਦੇ, ਪ੍ਰੋਟੀਨ ਦੇ ਨਾਲ ਨਾਲ ਫਾਈਬਰ ਦਾ ਹੈਗਾ, ਵਾਈਟਮਿਨ ਹੈਗਾ, ਮਿਨਰਲ ਹੈਗਾ, ਕਾਪਰ ਹੈਗਾ, ਜ਼ਿੰਕ ਹੈਗਾ, ਮੈਗਨੀਸ਼ੀਅਮ ਹੈਗਾ, ਸੈਲੀਨੀਅਮ ਹੈਗਾ, ਉਹ ਐਕਚੁਅਲੀ ਤੁਹਾਡੀ ਬਾਡੀ ਦੀ ਊਰਜਾ ਨੂੰ ਹੋਰ ਵਧਾਉਂਦਾ। ਸੋ ਤੁਹਾਡਾ ਮੈਟਾਬੋਲਿਜ਼ਮ ਹੋਰ ਵੱਧਦਾ।
ਹੂੰ
ਸੋ ਹਾਲਾਂਕਿ ਖਾ ਰਹੇ ਹਾਂ ਪਿੰਨੀ, ਲੇਕਿਨ weight gain ਨਹੀਂ ਹੋਊਗਾ, ਮੈਟਾਬੋਲਿਜ਼ਮ ਵੱਧ ਗਿਆ, ਅੰਦਰ ਨਹੀਂ ਆ ਰਿਹਾ। ਔਰ ਜਿਹੜਾ ਵਾਇਰਸਿਸ ਵਗੈਰਾ ਹੈਗਾ, ਉਹਨੂੰ ਫਾਈਟ ਕਰਨ ਵਾਸਤੇ ਤੁਹਾਡੇ ਵਿੱਚ ਇਹ ਫ੍ਰੀ ਰੈਡੀਕਲਸ ਜਨਰੇਟ ਕਰ ਰਿਹਾ। ਹੁਣ ਸਾਇੰਸ ਵਿਕਸਿਤ ਹੋ ਗਈ, ਅਸੀਂ ਸਿਰਫ ਦੋ ਵਾਇਰਸਿਸ ਪ੍ਰਤੀ ਸਾਡੇ ਕੋਲ ਟੀਕਾ ਹੈਗਾ, ਕੋਵਿਡ ਪ੍ਰਤੀ ਹੈਗਾ ਤੇ ਫਲੂ ਪ੍ਰਤੀ ਹੈਗਾ, ਹੈ ਨਾ। ਹੁਣ ਜਿਹੜਾ RSV ਹੈਗਾ ਵਾਇਰਸ, ਉਹਦੇ ਪ੍ਰਤੀ ਸਾਡੇ ਕੋਲ ਟੀਕਾ ਹੈਗਾ, ਲੇਕਿਨ BC 'ਚ ਸਾਰੇ ਬੱਚਿਆਂ ਨੂੰ ਨਹੀਂ ਲੱਗ ਰਿਹਾ। ਉਹ ਹੈਗਾ ਮੋਨੋਕਲੋਨਲ ਐਂਟੀਬਾਡੀ, ਵੀ ਜਿਹੜੇ ਐਂਟੀਬਾਡੀ ਬਣਦੇ ਉਹਦਾ ਟੀਕਾ ਬਣਾਇਆ ਵੀ ਉਹ 4-6 ਮਹੀਨੇ ਤੁਹਾਨੂੰ ਪ੍ਰੋਟੈਕਸ਼ਨ ਦਊਗਾ। ਸੋ ਉਹਦਾ ਕਾਰਗਰ ਟੀਕਾ ਨਹੀਂ ਹੈਗਾ, ਖਾਲੀ ਮੋਨੋਕਲੋਨਲ। ਓਨਟੇਰੀਓ ਤੇ ਕਿਊਬਿਕ 'ਚ ਉਹ ਟੀਕਾ ਲਾਇਆ ਜਾ ਰਿਹਾ ਹਰ ਇੱਕ ਬੱਚਿਆਂ ਨੂੰ 2 ਸਾਲ ਤੋਂ ਥੱਲੇ। $952 ਦਾ ਹੁੰਦਾ ਇੱਕ ਟੀਕਾ, ਇਸ ਲਈ BC ਸਰਕਾਰ ਸਾਰਿਆਂ ਨੂੰ ਨਹੀਂ ਦੇ ਰਹੀ, ਓਨਲੀ ਸਿਲੈਕਟਿਵ ਕੇਸਿਸ ਨੂੰ ਦੇ ਰਹੀ। ਸੋ ਵਾਦ ਵਿਵਾਦ ਤਾਂ ਹਮੇਸ਼ਾ ਰਹੇਗਾ ਵੀ ਇਹ ਨਹੀਂ ਠੀਕ, ਉਹ ਨਹੀਂ ਠੀਕ, ਬਟ ਅਗਰ ਆਪਾਂ ਮੋਟਾ ਮੋਟਾ ਕੱਢ ਕੇ ਦੇਖੀਏ ਤੇ ਇਹਦੇ ਫਾਇਦੇ ਜ਼ਿਆਦਾ ਨੇ ਤੇ ਨੁਕਸਾਨ ਘੱਟ ਨੇ।
ਡਾਕਟਰ ਸਾਹਿਬ, ਦੋ ਗੱਲਾਂ ਇਹਦੇ ਵਿੱਚ ਮਹੱਤਵਪੂਰਨ ਨੇ। ਇੱਕ ਤਾਂ ਕਹਿੰਦੇ ਵੀ ਪਹਿਲੇ ਜ਼ਮਾਨੇ ਦੇ ਵਿੱਚ ਲੋਕਾਂ ਦੇ ਸਰੀਰ ਦਾ ਕੰਮ ਜ਼ਿਆਦਾ ਸੀ ਤਾਂ ਪਿੰਨੀਆਂ ਪਚ ਜਾਂਦੀਆਂ ਸੀ, ਇੱਥੇ ਨਹੀਂ ਖਾਣੀਆਂ ਚਾਹੀਦੀਆਂ। ਦੂਜੀ ਗੱਲਬਾਤ ਕਿ ਪਿੰਨੀਆਂ ਦੇ ਵਿੱਚ ਘਿਓ ਕਿੰਨਾ ਕੁ ਹੋਣਾ ਚਾਹੀਦਾ ਜਿਹੜਾ ਨੁਕਸਾਨ ਨਾ ਕਰੇ, ਤੇ ਉਹ ਪੰਜਾਬ ਦੀ ਡਾਈਟ ਸੀ, ਕੈਨੇਡਾ ਦੇ ਵਿੱਚ ਆ ਕੇ ਇਹ ਠੀਕ ਹੈ ਪਿੰਨੀਆਂ ਖਾਣੀਆਂ?
ਦੇਖੋ, ਅਗੇਨ ਮੈਂ ਕਹੂੰਗਾ ਵੀ ਹੈਲਦੀ ਰਹਿਣ ਵਾਸਤੇ ਤੁਹਾਨੂੰ ਪਿੰਨੀ ਚਲੋ ਇੱਕ ਸਰੋਤ ਹੈਗਾ, ਲੇਕਿਨ 7 ਘੰਟੇ ਨੀਂਦ ਬਹੁਤ ਇੰਪੋਰਟੈਂਟ ਹੈ। 7000 ਕਦਮ ਰੋਜ਼ ਚੱਲਣੇ ਆ, ਮਤਲਬ ਵੀ ਤੁਹਾਨੂੰ 1 ਘੰਟਾ ਐਕਸਰਸਾਈਜ਼ ਦੀ ਲੋੜ ਹੈਗੀ ਹੈ, ਭਾਵੇਂ ਤੁਸੀਂ ਵਾਕ ਕਰ ਲਓ, ਥੋੜ੍ਹਾ ਦੌੜ ਲਓ, ਜਿਮ ਚਲੇ ਜਾਓ, ਟ੍ਰੈਡਮਿਲ ਕਰ ਲਓ, ਬਾਈਸਾਈਕਲਿੰਗ ਕਰ ਲਓ। 7 ਘੰਟੇ ਨੀਂਦ ਇੰਪੋਰਟੈਂਟ ਆ। 7 ਡਿਫਰੈਂਟ ਡਿਫਰੈਂਟ ਕਲਰ ਦੇ ਖਾਣੇ, ਮਤਲਬ ਜਿਹੜੇ ਤੁਹਾਨੂੰ ਫਰੂਟਸ, ਵੈਜੀਟੇਬਲ, ਕਾਲੇ ਚਨੇ, ਰਾਜਮਾ, ਦਾਲ, ਹੋਲ ਗ੍ਰੇਨ ਤੋਂ ਆਉਣਗੇ। ਹੁਣ ਜਿਵੇਂ ਘਿਓ ਜਿਹੜਾ ਹੈਗਾ ਇਹਦੇ ਵਿੱਚ ਠੀਕ ਹੈ, ਪਰ ਪਿੰਨੀ ਦੇ ਵਿੱਚ ਕਰੀਬਨ ਕਰੀਬਨ 2 ਗ੍ਰਾਮ ਦੇ ਲਾਗੇ ਚਾਗੇ ਬਟਰ ਜਾਂ ਘਿਓ ਹੈਗਾ, ਲੇਕਿਨ ਆਪਾਂ ਦਿਨ 'ਚ ਇੱਕੋ ਵਾਰੀ ਖਾ ਰਹੇ ਹਾਂ ਨਾ ਪਿੰਨੀ, ਤਾਂ ਮਾਰਨਿੰਗ 'ਚ ਖਾ ਲਈ ਜਾਂ ਦੁਪਹਿਰੇ ਖਾ ਲਈ, ਹੈ ਨਾ, ਬਹੁਤ ਇੰਨੀ ਨਹੀਂ ਨਹੀਂ, ਇੰਨੀ ਪ੍ਰੋਬਲਮੈਟਿਕ ਨਹੀਂ ਹੈਗੀ।
ਐਡੀ ਮਤਲਬ ਪਰਹੇਜ਼ ਕਰਨ ਵਾਲੀ ਗੱਲ ਨਹੀਂ ਵੀ ਇਹ ਤੋਂ ਬਿਲਕੁਲ ਬਚੋ ਜਾਂ ਇੱਦਾਂ।
ਅਗਰ ਆਪਾਂ ਦੇਖੀਏ ਦੂਜੇ ਪਾਸੇ ਜਿਹੜਾ ਅਮਰੀਕਾ ਹੈ, ਉਹਦੇ ਵਿੱਚ 90% ਪ੍ਰੋਸੈਸਡ ਫੂਡ ਚੱਲ ਰਿਹਾ, ਕੈਨੇਡਾ 'ਚ 60% ਪ੍ਰੋਸੈਸਡ ਫੂਡ ਚੱਲ ਰਿਹਾ। ਹਾਲਾਂਕਿ ਇਹਨਾਂ ਨੇ ਜਿਹੜਾ ਟਰਾਂਸ ਫੈਟੀ ਐਸਿਡ ਨੂੰ ਥੋੜ੍ਹਾ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਬਟ ਸੈਚੂਰੇਟਿਡ ਫੈਟੀ ਐਸਿਡ ਤਾਂ ਹਰ ਫੂਡ ਦੇ ਵਿੱਚ ਹੈਗਾ। ਸੋ ਜਿਹੜਾ ਵੀ ਫੈਕਟਰੀ ਤੋਂ ਬਣ ਕੇ ਆਉਂਦਾ ਫੂਡ, ਉਹਦੇ ਵਿੱਚ ਬੜਾ ਕੁਛ ਪਾਇਆ ਹੈਗਾ। ਸੋ ਇਸ ਲਈ ਨੈਚੁਰਲ ਖਾਣਾ ਖਾਈਏ, ਔਰ ਇਹ ਵੀ ਘਿਓ ਵੀ ਤਾਂ ਨੈਚੁਰਲ ਚੀਜ਼ ਹੈਗੀ ਆ। ਕਹਿਣ ਦਾ ਮਤਲਬ ਹੈਗਾ ਵੀ ਆਪਾਂ ਅਗਰ ਬੈਲੈਂਸ 'ਚ ਰਵਾਂਗੇ ਤੇ ਟਰਬਲ 'ਚ ਨਹੀਂ ਆਵਾਂਗੇ। ਅਗਰ ਆਪਾਂ ਚਾਰ ਚਾਰ ਪਿੰਨੀਆਂ ਰੋਜ਼ ਖਾਵਾਂਗੇ, ਹਾਂ ਫਿਰ ਉਸ ਹਿਸਾਬ ਦੇ ਨਾਲ ਉਹ ਘਿਓ ਦੀ ਮਾਤਰਾ, ਫੈਟ ਦੀ ਵਧਣਾ, ਸੈਚੂਰੇਟਿਡ ਫੈਟੀ ਐਸਿਡ ਦੀ ਮਾਤਰਾ ਵਧਣੀ ਆ। ਲੇਕਿਨ ਅਗਰ ਆਪਾਂ ਇੱਕ ਪਿੰਨੀ ਲੈਂਦੇ ਹਾਂ, ਨਾਲ ਉਹਦੇ ਨਾਲ ਐਕਟਿਵ ਲਾਈਫ ਸਟਾਈਲ ਰੱਖਦੇ ਹਾਂ, ਜਿੱਦਾਂ ਭਾਵੇਂ ਵਾਕ 'ਤੇ ਚਲੇ ਗਏ, ਜਿਮ ਚਲੇ ਗਏ, ਬਾਈਸਾਈਕਲ ਚਲਾ ਲਿਆ, ਥੋੜ੍ਹਾ ਦੌੜ ਲਿਆ ਜਾਂ ਥੋੜ੍ਹੇ ਡੰਬਲਸ ਚੱਕ ਲਏ, ਤਾਂ ਉਹ ਡਾਈਜੈਸਟ ਹੋ ਜਾਂਦਾ। ਲੇਕਿਨ ਇਹਦੇ ਨਾਲ ਨਾਲ ਓਮੇਗਾ 3 ਫੈਟੀ ਐਸਿਡ ਮਿਲ ਰਿਹਾ ਤੁਹਾਨੂੰ ਪਿੰਨੀ ਦੇ ਵਿੱਚ ਪਾਇਆ, ਜਿਹੜਾ ਅਲਸੀ ਦੇ ਵਿੱਚ ਆ।
ਉਹਦਾ ਬੈਨੀਫਿਟ ਬਹੁਤ ਜ਼ਿਆਦਾ।
ਹੂੰ
ਉਹਦਾ ਅਲਸੀ ਤੁਸੀਂ ਸਾਡੇ ਘਰ ਅਸੀਂ ਕਈ ਵਾਰ ਅਲਸੀ ਪੀਹ ਕੇ ਵੀ ਪਾਉਂਦੇ, ਥੋੜ੍ਹੀ ਜਿਹੀ ਕੜੱਤਣ ਜਿਹੀ ਰਹਿੰਦੀ ਆ। ਜਦੋਂ ਇਹਨੂੰ ਸ਼ੂਗਰ ਦੇ ਨਾਲ, ਘਿਓ ਦੇ ਨਾਲ ਮਿਕਸ ਕਰਦੇ ਹੋ, ਫਿਰ ਤੁਹਾਨੂੰ ਟੇਸਟ ਵੀ ਠੀਕ ਰਹਿੰਦਾ।
ਜੀ
ਸੋ ਸਾਡੇ ਬਜ਼ੁਰਗ ਜਿਹੜੇ ਹੈਗੇ, ਉਹਨਾਂ ਨੇ ਸਾਰੇ ਫਾਰਮੂਲੇ ਪਹਿਲਾਂ ਟਰਾਈ ਕੀਤੇ ਹੋਣੇ ਵੀ ਕਿੱਦਾਂ ਇਹਦਾ ਇਸਤੇਮਾਲ ਕੀਤਾ ਜਾਏ। ਸੋ ਇਸ ਲਈ ਉਹਨਾਂ ਦਾ ਫਾਰਮੂਲਾ ਮਾੜਾ ਨਹੀਂ ਹੈਗਾ, ਲੇਕਿਨ ਆਪਾਂ ਇਹਨੂੰ ਰੀਜ਼ਨੇਬਲ ਲੈਵਲ 'ਚ ਲਈਏ ਵੀ ਬਹੁਤਾ ਜ਼ਿਆਦਾ ਕੰਜ਼ਿਊਮ ਨਾ ਕਰੀਏ। ਇੱਕ ਪਿੰਨੀ ਰੋਜ਼ ਦੀ ਆਪਾਂ ਲੈ ਸਕਦੇ ਹਾਂ ਔਰ ਜਿੱਦਾਂ ਮੈਂ ਕਿਹਾ, ਪਿੰਨੀ ਦੇ ਨਾਲ ਤੁਹਾਨੂੰ ਭੁੱਖ ਵੀ 4-6 ਘੰਟੇ ਨਹੀਂ ਲੱਗਣੀ।
ਹੂੰ
ਸੋ ਇਸ ਲਈ ਤੁਹਾਨੂੰ ਦੂਜੀ ਚੀਜ਼ਾਂ ਖਾਣ ਦੀ ਵੀ ਲੋੜ ਨਹੀਂ ਪੈਣੀ, ਜਿੱਦਾਂ weight ਵੱਧਦਾ ਜਾਂ ਕੋਲੇਸਟ੍ਰੋਲ ਵਾਲੀ ਚੀਜ਼ਾਂ ਹੁੰਦੀਆਂ। ਦੂਜਾ ਤੁਸੀਂ ਕਿਹਾ ਸੀ ਵੀ ਜਿਹੜਾ ਕਿੰਨਾ ਘਿਓ ਹੁੰਦਾ ਹੈ ਨਾ, ਇਹ ਤੁਸੀਂ ਮਤਲਬ ਘੱਟ ਵੀ ਪਾ ਸਕਦੇ ਹੋ ਘਿਓ ਆਪ ਅਗਰ ਪ੍ਰਿਪੇਅਰ ਕਰਨੀ।
ਹੂੰ
ਜਿਹੜੀ ਬਾਜ਼ਾਰੋਂ ਬਣੀ ਆ, ਉਹਦੇ ਵਿੱਚ ਤੇ ਬਕਾਇਦਾ ਉਹਨਾਂ ਨੇ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਪਾਇਆ।
ਜ਼ਿਆਦਾ ਹੋਊਗਾ।
ਲੇਕਿਨ ਜਿਹੜਾ ਬਦਾਮ ਹੈਗਾ, ਉਹਦੇ ਵਿੱਚ ਨਾ ਵੇਸੋਡਾਇਲੇਟਰਸ ਹੈਗੇ ਆ, ਜਿਹੜੇ ਖੂਨ ਦੀ ਨਸਾਂ ਉਹਨਾਂ ਨੂੰ ਖੋਲ੍ਹਦੇ ਐਕਚੁਅਲੀ।
ਅੱਛਾ ਜੀ।
ਸੋ ਤੁਹਾਡਾ ਬਲੱਡ ਪ੍ਰੈਸ਼ਰ ਵੀ ਥੋੜ੍ਹਾ ਠੀਕ ਰੱਖਣਗੇ, ਹਾਰਟ ਦੇ ਉੱਤੇ ਵੀ ਜਿਹੜੀ ਬਲੱਡ ਵੈਸਲਸ ਹੈ ਉਹਨਾਂ ਨੂੰ ਖੁੱਲ੍ਹੀਆਂ ਰੱਖਣਗੇ। ਜਿਹੜਾ ਰੇਜ਼ਿਨਸ ਹੈਗਾ, ਉਹਦੇ ਵਿੱਚ ਬਹੁਤ ਵੱਡੀ ਮਾਤਰਾ 'ਚ ਆਇਰਨ ਹੈਗਾ, ਵਾਈਟਮਿਨਸ ਹੈਗਾ, ਵਾਈਟਮਿਨ ਸੀ ਹੈਗਾ। ਜਿਹੜਾ ਸ਼ੂਗਰ ਹੈਗਾ, ਉਹ ਐਕਚੁਅਲੀ ਤੁਹਾਡਾ ਕੈਰੀਅਰ ਹੈਗਾ ਸਾਰੀ ਚੀਜ਼ਾਂ ਨੂੰ ਲੈ ਕੇ ਜਾਣ ਵਾਸਤੇ ਬਾਡੀ ਦੇ ਵਿੱਚ। ਔਰ ਜਿਹੜਾ ਇਹਦੇ ਵਿੱਚ ਫਾਈਬਰ ਹੈਗਾ, ਉਹ ਵੀ ਇੰਪੋਰਟੈਂਟ ਹੈ ਵੀ ਤੁਹਾਡੀ ਆਂਤੜੀਆਂ 'ਚ ਜਿਹੜੇ ਗੁੱਡ ਬੈਕਟੀਰੀਆ ਲੈਕਟੋਬੈਸਿਲਸ, ਉਹਨਾਂ ਦਾ ਵੀ ਇਹ ਭੋਜਨ ਬਣਦੇ ਆ। ਸੋ 15 ਟ੍ਰਿਲੀਅਨ ਬੈਕਟੀਰੀਆ ਸਾਡੇ ਆਂਤੜੀਆਂ 'ਚ ਹੈਗੇ ਆ, 150 ਡਿਫਰੈਂਟ ਪ੍ਰਜਾਤੀ ਦੇ, ਉਹਦਾ ਦਾ ਵੀ ਭੋਜਨ ਇਹ ਬਣਦੇ ਆ, ਕਿਉਂਕਿ ਨੈਚੁਰਲ ਚੀਜ਼ ਦੇ ਨਾਲ ਕ੍ਰੀਏਟਿਡ ਆ। ਫਿਰ ਕਬਜ਼ ਨਹੀਂ ਹੁੰਦੀ ਤੁਹਾਨੂੰ, ਮਤਲਬ ਵੀ ਕਬਜ਼ ਦੀ ਦਵਾਈ ਨਹੀਂ ਲੈਣੀ ਪੈਂਦੀ, ਤੁਹਾਡਾ ਜੀਆਈ ਹੈਲਥ ਠੀਕ ਰਹਿੰਦਾ।
ਜੀ ਜੀ ਜੀ
ਹੁਣ ਬੜੀ ਸਾਇੰਸ ਕਹਿ ਰਹੀ ਹੈ ਵੀ ਅਗਰ ਤੁਹਾਡਾ ਪੇਟ ਠੀਕ ਹੈ ਤੇ ਮਾਈਂਡ ਵੀ ਠੀਕ ਹੈਗਾ, ਦੋਵੇਂ ਲਿੰਕਡ ਹੈਗੇ ਆ ਟੂਗੇਦਰ, ਕਿਉਂਕਿ ਨਿਊਰੋ ਟਰਾਂਸਮੀਟਰ ਫਿਰ ਸੈਕਰੀਟ ਇੱਥੋਂ ਦੀ ਸਿਗਨਲ ਦੇ ਨਾਲ ਹੁੰਦੇ।
ਹੂੰ।
ਅਗਰ ਇੱਥੇ ਪੇਟ ਦੇ ਸਾਰਾ ਕੁਝ ਠੀਕ ਹੈ ਆਂਤੜੀਆਂ 'ਚ, ਤੇ ਬ੍ਰੇਨ ਦੇ ਵਿੱਚ ਫਿਰ ਤੁਹਾਡਾ ਸੈਰੋਟੋਨਿਨ, ਡੋਪਾਮਿਨ ਤੇ ਹੋਰ ਜਿਹੜੇ ਖੁਸ਼ਨੁਮਾ ਜਿਹੜੇ ਹਾਰਮੋਨਸ ਹੈ, ਉਹਦੀ ਸਕ੍ਰੀਸ਼ਨ ਵੀ ਵੱਧਦੀ ਆ।
ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਸਾਨੂੰ ਜਿਹੜੀ ਅਲਸੀ ਜ਼ਰੂਰੀ ਆ ਜਾਂ ਓਮੇਗਾ 3, ਜਿਹੜੇ ਵੀ ਤੁਸੀਂ ਨਾਂ ਦੱਸ ਰਹੇ ਹੋ, ਇਹਦੇ ਵਿੱਚ ਅਸੀਂ ਬਹੁਤ ਕੁਝ ਪਾਉਂਦੇ ਆ ਪਿੰਨੀਆਂ 'ਚ। ਹੁਣ ਕੁਝ ਲੋਕ ਇਹ ਕਹਿੰਦੇ ਵੀ ਗੋਰੇ ਤਾਂ ਖਾਂਦੇ ਨਹੀਂ ਪਿੰਨੀਆਂ।
ਹਾਂਜੀ,
ਜਿਹੜੇ ਉੱਥੇ ਵੈਜੀਟੇਰੀਅਨ ਨੇ, ਇੱਥੇ ਜਿਹੜੇ ਇੱਥੋਂ ਦੇ Canada ਦੇ ਗੋਰੇ ਨੇ, ਵੈਜੀਟੇਰੀਅਨ ਨੇ,
ਕਿਹੜੀ ਇੱਥੇ Canada ਦੇ ਗੋਰੇ? ਹਾਂ ਹਾਂਜੀ, 10% ਗੋਰੇ ਵੈਜੀਟੇਰੀਅਨ ਹੈ। ਹਾਂ
ਉਹਨਾਂ ਦੇ ਵਿੱਚ ਫਿਰ ਇਹ ਘਾਟ ਕਿੱਦਾਂ ਪੂਰੀ ਹੁੰਦੀ ਹੈ? ਤੇ ਜੇ
ਹਾਂਜੀ, ਉਹ ਸਿਆਣੇ ਆ, ਉਹ ਓਮੇਗਾ 3 ਸਪਲੀਮੈਂਟ ਲੈ ਰਹੇ ਆ, ਸਟੋਰਾਂ ਤੋਂ ਮਿਲ ਜਾਂਦੇ, ਕੈਪਸੂਲ ਮਿਲ ਜਾਂਦੇ ਆ। ਜਿੱਦਾਂ ਹੁਣ ਕਈ ਜਿਹੜੇ ਹੈਗੇ ਫਿਸ਼ ਲਿਵਰ ਆਇਲ ਲੈਣਾ ਸ਼ੁਰੂ ਕਰ ਦਿੰਦੇ ਆ, ਪਹਿਲਾਂ ਵੀ ਸੋਰਸ ਤਾਂ ਮੱਛੀ ਦਾ, ਲੇਕਿਨ ਉਹ ਮੋਡੀਫਾਈ ਕਰਦੇ ਆਪਣੇ ਆਪ ਨੂੰ ਵੀ ਆਪਾਂ ਕਿੱਦਾਂ ਰੱਖਣਾ। ਫਿਰ ਜਿੱਦਾਂ ਮੈਂ ਕਿਹਾ ਸੀ, ਓਡੂਲਸ ਆਇਲ ਤੇ ਇੱਥੇ ਮੈਨੂਫੈਕਚਰ ਹੁੰਦਾ ਨਾ, ਗੋਰਿਆਂ ਨੇ ਬਣਾਇਆ, ODULUS।
ਅੱਛਾ ਜੀ।
ਉਹ ਬਰਾਊਨ ਬੋਤਲ 'ਚ ਹੁੰਦਾ, ਕਿਉਂਕਿ ਉਹ ਫਰਿੱਜ 'ਚ ਰੱਖਣਾ ਪੈਂਦਾ, ਬਾਹਰ ਰੱਖਾਂਗੇ ਤੇ ਉਹ ਆਕਸੀਡਾਈਜ਼ ਹੋ ਕੇ ਫਿਰ ਉਹਦੀ ਪੋਟੈਂਸੀ ਥੋੜ੍ਹੀ ਘੱਟ ਜਾਂਦੀ ਆ, ਤੇ ਇਸ ਲਈ ਉਹਨੂੰ ਫਰਿੱਜ 'ਚ ਰੱਖਦੇ ਆ। ਉਹਦਾ ਇੱਕ ਚਮਚ ਰੋਜ਼ ਪਾ ਲੈਂਦੇ ਆ, ਕੋਈ ਵੀ ਦਾਲ ਸਬਜ਼ੀ ਵਗੈਰਾ ਜੋ ਵੀ ਉਹ ਫੂਡ ਬਣਾ ਰਹੇ ਉਹ 'ਚ। ਕਈ ਗੋਰੇ ਜਿਹੜੇ ਹੈਗੇ ਆ, ਉਹ ਅੰਡਾ ਖਾ ਲੈਂਦੇ ਆ, ਅੰਡਾ ਵੀ ਹੁਣ ਡਿਬੇਟੇਬਲ ਆ, ਉਹਨੂੰ ਵੈਜੀਟੇਰੀਅਨ ਰੱਖਣਾ ਜਾਂ ਨਾਨ ਵੈਜ ਰੱਖਣਾ ਹੈ ਨਾ, ਕਿਉਂਕਿ ਉਹਦੇ ਵਿੱਚ ਇੱਕ ਲਾਈਫ ਦਾ ਸਰੋਤ ਹੈਗਾ, ਲੇਕਿਨ ਇਹ ਉਸ ਵੇਲੇ ਉਹਦੇ ਵਿੱਚ ਲਾਈਫ ਤਾਂ ਨਹੀਂ ਹੈਗੀ।
ਜੀ
ਸੋ ਉਹ ਹੈਗਾ। ਸੋ ਗੋਰੇ ਜਿਹੜੇ ਹੈਗੇ ਓਮੇਗਾ 3 ਮੋਸਟਲੀ ਸਪਲੀਮੈਂਟ ਦੇ ਨਾਲ ਲੈਂਦੇ ਆ। ਕਈ ਵਾਰ ਜਿਹੜੇ ਚੀਆ ਸੀਡ ਹੁੰਦੇ ਆ, ਉਹਦੇ ਵੀ ਅੱਜ ਕੱਲ੍ਹ ਬਹੁਤ ਚੱਲ ਰਹੇ।
ਹਾਂਜੀ, ਕਾਫੀ ਲੈਂਦੇ ਆ।
ਸੋ ਚੀਆ ਸੀਡ ਚਾਈਨਾ 'ਚ ਬਹੁਤ ਕਾਮਨ ਹੈਗਾ, ਵੈਸਟਰਨ ਵਰਲਡ 'ਚ ਬਹੁਤ ਕਾਮਨ ਹੈਗਾ, ਲੇਕਿਨ ਚੀਆ ਸੀਡ ਦੇ ਵਿੱਚ ਅਲਸੀ ਨਾਲੋਂ ਥੋੜ੍ਹਾ ਘੱਟ ਹੈਗਾ ਓਮੇਗਾ 3 ਫੈਟੀ ਐਸਿਡ। ਉਹਦਾ ਟੇਸਟ ਇੰਨਾ ਕੜੱਤਣ ਨਹੀਂ ਹੈਗਾ। ਸੋ ਟੇਸਟ ਦਾ ਜਿਹੜਾ ਫੈਕਟਰ ਹੈ, ਉਹ ਚੀਆ ਸੀਡ ਕਈ ਵਾਰ ਲੈ ਜਾਂਦਾ। ਲੇਕਿਨ ਕਹਿਣ ਦਾ ਮਨੋਰਥ ਇਹੀ ਹੈਗਾ ਵੀ ਅਗਰ ਆਪਾਂ ਆਪਣੀ ਡਾਈਟ ਬੈਲੈਂਸ ਰੱਖਾਂਗੇ, ਨੈਚੁਰਲ ਫੂਡ ਖਾਵਾਂਗੇ ਤੇ ਸਾਨੂੰ ਮਿਲ ਸਕਦਾ, ਔਰ ਵੈਜੀਟੇਰੀਅਨ ਨੂੰ ਓਮੇਗਾ 3 ਫੈਟੀ ਐਸਿਡ ਦਾ ਖਿਆਲ ਰੱਖਣਾ ਪੈਣਾ।
ਡਾਕਟਰ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੀਡੀਓਜ਼ ਨੇ ਔਰ ਲੋਕ ਬਹੁਤ ਦੇਖਦੇ ਆ।
ਹਾਂਜੀ
ਕਈ ਵਾਰੀ ਬਹੁਤੀਆਂ ਕੰਟਰਾਡਿਕਟਰੀ ਹੁੰਦੀਆਂ।
ਹਾਂਜੀ
ਇੱਕ ਵੀਡੀਓ ਦੇ ਵਿੱਚ ਇੱਕ ਡਾਕਟਰ ਕਹਿ ਰਹੇ ਹੁੰਦੇ ਕਿ ਪਿੰਨੀਆਂ ਖਾਣੀਆਂ ਚਾਹੀਦੀਆਂ, ਦੂਜੀ ਵੀਡੀਓ ਨਾਲ ਹੀ ਉਹ ਸਕਰੋਲ ਕਰੋ ਆ ਜਾਂਦੀ ਆ ਕਿ ਪਿੰਨੀਆਂ ਤਾਂ ਬਿਲਕੁਲ ਨਹੀਂ, ਉਹਨਾਂ ਦੀਆਂ ਆਪਣੀਆਂ ਦਲੀਲਾਂ ਹੁੰਦੀਆਂ।
ਹਾਂਜੀ।
ਜਦੋਂ ਕੋਈ ਸਧਾਰਨ ਵਿਅਕਤੀ ਇਸ ਚੀਜ਼ ਦੀ ਔਥੈਂਟਿਸਿਟੀ ਚੈੱਕ ਕਰ ਸਕਦਾ ਕਿ ਕਿਹੜੀ ਚੀਜ਼ ਠੀਕ ਆ ਜਾਂ Canada ਦੇ ਵਿੱਚ ਰਹਿੰਦਿਆਂ ਉਹਨੂੰ ਇਹ ਚੀਜ਼ ਖਾਣੀ ਚਾਹੀਦੀ ਆ ਜਾਂ ਨਹੀਂ, ਮਤਲਬ ਉਹਦੀ ਜਾਣਕਾਰੀ ਦਾ ਸਹੀ ਸਰੋਤ ਕੀ ਹੋਵੇ? ਕੁਆਲੀਫਾਈਡ ਡਾਕਟਰ ਹੀ ਕਈ ਵਾਰੀ ਡਿਬੇਟ ਕਰਦੇ ਨੇ ਇਹਦੇ ਉੱਤੇ।
ਦੇਖੋ, ਇਹ ਹਮੇਸ਼ਾ ਕਿਉਂਕਿ ਨਾ ਇਹਦੇ ਉੱਤੇ ਵੈਸਟਰਨ ਵਰਲਡ ਨੇ ਰਿਸਰਚ ਨਹੀਂ ਕੀਤੀ ਪਿੰਨੀਆਂ ਦੇ ਉੱਤੇ। ਸੋ ਜਿਹੜਾ ਵੀ ਆ ਰਿਹਾ ਇਹ ਇਨਫੋਰਮੇਸ਼ਨ ਦੇ ਤਹਿਤ ਆ ਰਿਹਾ, ਜੋ ਵੀ ਇਹਦੇ ਵਿੱਚ ਤੱਤ ਪਾਏ ਗਏ ਹੈ ਨਾ। ਹੁਣ ਜਿੱਦਾਂ ਹੁਣ ਜਿਨਸੈਂਗ ਹੈਗਾ ਜਾਂ ਸ਼ਿਲਾਜੀਤ ਹੈਗਾ, ਇਹ ਪਰਸਨਲ ਜਿਹੜਾ ਹੈਗਾ ਆਪਣੇ ਆਪਣੇ ਹੈਗੇ।
ਜੀ ਜੀ ਜੀ
ਸੋ ਉਹਦੇ ਉੱਤੇ ਵੀ ਕੋਈ ਬਕਾਇਦਾ ਰਿਸਰਚ ਨਹੀਂ ਹੈਗੀ, ਮਤਲਬ ਮਨ ਦੀ ਧਾਰਨਾ ਹੈਗੀ ਆ। ਲੇਕਿਨ ਇਹਦੇ ਵਿੱਚ ਅਗਰ ਆਪਾਂ ਦੇਖੀਏ ਸਾਇੰਟੀਫਿਕ ਬੇਸਿਸ 'ਤੇ ਓਮੇਗਾ 3 ਫੈਟੀ ਐਸਿਡ ਤਾਂ ਬਹੁਤ ਵੱਡੀ ਮਾਤਰਾ 'ਚ ਹੈਗਾ। ਮੰਨਦੇ ਹਾਂ ਥੋੜ੍ਹਾ ਘਿਓ ਹੈਗਾ, ਲੇਕਿਨ ਅਗਰ ਆਪਾਂ ਉਹਨੂੰ ਲਿਮਿਟ 'ਚ ਰੱਖੀਏ ਤਾਂ ਮੇਰੇ ਖਿਆਲ ਨਾਲ ਇੰਨੀ ਵੱਡੀ ਕੋਈ ਤਰਾਸਦੀ ਵਾਲੀ ਗੱਲ ਨਹੀਂ। ਹਾਂ, ਅਗਰ ਤੁਹਾਡੀ ਹਾਰਟ ਹੈਲਥ ਬੈਡ ਹੈਗੀ ਆ, ਤੁਹਾਡਾ ਕੋਲੇਸਟ੍ਰੋਲ ਬਹੁਤ ਜ਼ਿਆਦਾ ਵਧਿਆ ਹੋਇਆ, ਤੁਹਾਨੂੰ ਆਪਣੇ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਵੀ ਮੈਂ ਇਹ ਲਵਾਂ ਕਿ ਨਹੀਂ ਲਵਾਂ, ਡਾਕਟਰ ਦੱਸ ਸਕਦਾ। ਦੂਜੀ ਗੱਲ ਹੈਗੀ, ਅਗਰ ਤੁਸੀਂ ਬਲੱਡ ਥਿਨਰਸ ਲੈ ਰਹੇ ਹੋ ਕੁਛ ਵਜ੍ਹਾ ਕਰਕੇ, ਬਹੁਤ ਸਾਰੇ ਸਾਡੇ ਬਜ਼ੁਰਗ ਲੈਂਦੇ ਆ, ਉਹਦੇ ਨਾਲ ਵੀ ਇੰਟਰਫੇਅਰ ਕਰ ਸਕਦੇ ਆ ਇਹ ਜਿਹੜੇ ਅਲਸੀ ਦੇ ਤੱਤ ਹੈਗੇ।
ਜੀ
ਸੋ ਉਹ ਵੀ ਡਾਕਟਰ ਨੂੰ ਪਤਾ ਹੋਣਾ ਚਾਹੀਦਾ। ਬਟ ਖਾਣਾ ਦੇਖੋ, ਸੋ ਖਾਣਾ ਖੁਸ਼ੀ ਖਵਾਰ, ਜਿਸ ਖਾਧੇ ਤਨ ਪੀੜੀਆਂ ਮਨ ਮੇ ਚਲੇ ਵਿਕਾਰ।
ਹੂੰ
ਕਿਸੇ ਨੂੰ ਮਾਂਸ ਵਾਦੀ ਹੁੰਦੀ, ਕਿਸੇ ਨੂੰ ਬਾਦੀ ਹੁੰਦੀ। ਸੋ ਤੁਹਾਨੂੰ ਆਪ ਉਹਦਾ ਰਿਸਰਚ ਕਰਕੇ ਦੇਖਣਾ ਪੈਣਾ। ਬੈਸਟ ਇਹੀ ਹੈਗਾ ਵੀ ਪਿੰਨੀ ਸਟਾਰਟ ਕਰਨ ਤੋਂ ਪਹਿਲਾਂ ਬਲੱਡ ਦੀ ਪ੍ਰੋਫਾਈਲ ਕਰ ਲਓ, 3 ਮਹੀਨੇ ਪਹਿਲੀ ਖਾ ਕੇ ਦੇਖ ਲਓ ਵੀ ਖਰਾਬ ਹੁੰਦਾ ਜਾਂ ਠੀਕ ਹੁੰਦਾ, ਤੁਹਾਨੂੰ ਆਪੇ ਆਪ ਪਤਾ ਲੱਗ ਜਾਣਾ। ਸੋ ਇਹ ਵੀ ਕਿਉਂਕਿ ਇੱਥੇ ਹੁਣ MSP ਜਾਂ ਜਿਹੜਾ ਹੈਗਾ ਫ੍ਰੀ ਹੈਗਾ, ਸੋ ਤੁਸੀਂ ਆਪ ਦਾ ਰਿਸਰਚ ਵੀ ਕਰ ਸਕਦੇ ਹੋ।
ਜੀ ਜੀ
ਇੱਕ ਨਾ ਇਹਦੇ ਉੱਤੋਂ ਮੈਨੂੰ ਗੱਲ ਹਾਸੇ ਵਾਲੀ ਆਈ ਆ। ਇੱਕ ਬੰਦੇ ਨੇ ਨਾ ਬਲੱਡ ਪ੍ਰੋਫਾਈਲ ਆਪਣਾ ਚੈੱਕ ਕੀਤਾ, ਬਿਲਕੁਲ ਨਾਰਮਲ ਸੀ। ਉਹਨੇ 6 ਮਹੀਨੇ ਸਿਰਫ ਮੈਕਡੋਨਲਡ ਖਾਧਾ।
ਹੂੰ
ਫਾਸਟ ਫੂਡ ਖਾਧਾ ਤੇ ਉਹਦੇ ਲਿਵਰ ਐਂਜ਼ਾਈਮ ਖਰਾਬ ਹੋ ਗਏ, ਕੋਲੇਸਟ੍ਰੋਲ ਖਰਾਬ ਹੋ ਗਿਆ, ਸਾਰਾ ਖਰਾਬ ਹੋ ਗਿਆ। ਫਿਰ ਉਹਨੇ ਸਾਰਾ ਬੰਦ ਕਰਕੇ ਨੈਚੁਰਲ ਡਾਈਟ 'ਚ ਆਇਆ, ਵਿਦਇਨ 3 ਮੰਥ ਉਹ ਸਾਰੇ ਨਾਰਮਲ ਆ ਗਏ। ਉਹਨੇ ਰਿਸਰਚ ਕਰਕੇ ਦੇਖ ਲਿਆ, ਉਹਦੀ ਬੋਡੀ ਵਾਸਤੇ ਉਹ ਠੀਕ ਨਹੀਂ ਸੀ।
ਹੂੰ
ਸੋ ਇਹ ਵੀ ਤੁਸੀਂ ਮਤਲਬ ਕਰ ਸਕਦੇ ਹੋ, ਲੇਕਿਨ ਇਹ ਬਿਲੀਫ ਸਿਸਟਮ ਦੇ ਉੱਤੇ ਹੁੰਦਾ। ਹੁਣ ਅਗਰ ਤੁਸੀਂ ਸਾਊਥ ਇੰਡੀਆ 'ਚ ਜਾਓਗੇ ਤਾਂ ਪਿੰਨੀ ਕਨਸੈਪਟ ਹੈ ਹੀ ਨਹੀਂ ਉੱਥੇ।
ਬਿਲਕੁਲ।
ਹਾਂ, ਉਹ ਆਪਣਾ ਮਤਲਬ ਜਿਹੜਾ ਹੈਗਾ ਭੋਜਨ ਜਿਹੜਾ ਹੈਗਾ ਤਿਆਰ ਕਰਦੇ ਆ, ਦਾਲਾਂ ਦੇ ਨਾਲ ਕਰਦੇ ਆ, ਸਾਂਬਰ ਆ, ਇਡਲੀ ਆ, ਜਾਂ ਫਿਰ ਉਹਨਾਂ ਦੇ ਵਿੱਚ ਥੋੜ੍ਹਾ ਬਹੁਤ ਜਿਹੜਾ ਲਿਨਸੀਡ ਦਾ ਇਸਤੇਮਾਲ ਹੁੰਦਾ ਕੁਛ ਉਹਨਾਂ ਦੇ ਪ੍ਰੋਡਕਟਸ ਜਾਂ ਵਿਅੰਜਨ 'ਚ। ਸੋ ਹਰ ਇੱਕ ਖਾਣੇ ਦਾ ਜਿਹੜਾ ਹੈਗਾ, ਐਕਚੁਅਲੀ ਜਿਹੜਾ ਅਲਸੀ ਵੀ ਆ, ਇਹ ਵੀ ਇਜਿਪਟ ਤੋਂ ਹਿੰਦੁਸਤਾਨ ਆਈ ਹੈ, ਜਿੱਦਾਂ ਕਣਕ ਜਿਹੜੀ ਹੈਗੀ ਇਥੀਓਪੀਆ ਤੋਂ ਹਿੰਦੁਸਤਾਨ ਆਈ ਹੈ।
ਜੀ ਜੀ ਜੀ।
ਸੋ ਹੌਲੀ ਹੌਲੀ ਨਾਈਲ ਬੇਸਨ ਤੋਂ ਹੁੰਦੇ ਹੁੰਦੇ ਹਿੰਦੁਸਤਾਨ 'ਚ ਹੈ।
ਜਿਹੜਾ ਸਾਡਾ ਡਾਕਟਰ ਸਾਹਿਬ ਸਰੀਰ ਆ, ਸਾਡੀ ਜਿਹੜੀ ਪਿੰਨੀ ਸੀ ਪੰਜਾਬ ਦੀ ਪੈਦਾਇਸ਼ ਸੀਗੀ ਉੱਥੋਂ, ਉੱਥੋਂ ਦੇ ਹਾਲਾਤਾਂ ਮੁਤਾਬਕ ਲੋਕਾਂ ਨੇ ਉਹਨੂੰ ਹੌਲੀ ਹੌਲੀ, ਸਾਡੇ ਬਜ਼ੁਰਗਾਂ ਨੇ ਉਹਨੂੰ ਬਣਾਇਆ।
ਹਾਂਜੀ।
ਹੁਣ ਜਦੋਂ ਅਸੀਂ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਰਹਿ ਰਹੇ ਹਾਂ, ਕੀ ਸਾਨੂੰ ਇੱਥੋਂ ਦੇ ਖਾਣੇ ਅਨੁਸਾਰ ਚੱਲਣਾ ਚਾਹੀਦਾ ਕਿਉਂਕਿ ਅਸੀਂ ਰਹਿ ਇੱਥੇ ਰਹੇ ਹਾਂ, ਜਾਂ ਸਾਡੀ ਬਾਡੀ ਦਾ ਸਟਰਕਚਰ ਜਿਹੜਾ ਆ, ਕਈ ਕਹਿੰਦੇ ਅਗਲੀਆਂ ਪੀੜ੍ਹੀਆਂ ਤੱਕ ਉਹ ਉੱਥੇ ਵਾਲਾ ਹੀ ਆ ਤੇ ਸਾਨੂੰ ਉੱਥੋਂ ਦੇ ਹਿਸਾਬ ਕਿਤਾਬ ਨਾਲ ਚੱਲਣਾ ਚਾਹੀਦਾ? ਇਹਨੂੰ ਕੁਝ ਕਲਾਸੀਫਾਈ ਕੀਤਾ ਜਾ ਸਕਦਾ?
ਹੁਣ ਦੇਖੋ, ਇੱਕ ਹੁੰਦਾ ਨੇਚਰ, ਇੱਕ ਹੁੰਦਾ ਨਰਚਰ। ਨੇਚਰ ਮੀਨ ਜਿਹੜਾ ਜੈਨੇਟਿਕ ਸਟਰਕਚਰ ਤੁਹਾਨੂੰ ਵਿਰਾਸਤ ਤੇ ਮਾਂ-ਬਾਪ ਤੋਂ ਮਿਲ ਗਿਆ। ਇੱਕ ਹੁੰਦਾ ਨਰਚਰ ਵੀ ਜਿਹੜੇ ਮਾਹੌਲ 'ਚ ਤੁਸੀਂ ਹੈਗੇ ਹੈ ਨਾ। ਇਹ ਦੋਵਾਂ ਨੂੰ ਮਤਲਬ ਨਾਲ ਲੈ ਕੇ ਚੱਲਣਾ ਪੈਣਾ। ਮੈਂ ਉਦਾਹਰਨ ਦੇ ਤੌਰ 'ਤੇ ਦਿੰਦਾ, ਲੈਟਸ ਸੇ ਤੁਹਾਡੇ ਕੋਲ ਮਾਰੂਤੀ 800 ਹੈਗੀ ਆ, ਉਹ ਤੁਸੀਂ ਆਰਾਮ ਦੇ ਨਾਲ ਉਹਨੂੰ ਚਲਾਉਂਦੇ ਹੋ, ਸਪੀਡ ਤੋਂ ਜ਼ਿਆਦਾ ਨਹੀਂ ਜਾਂਦੇ, ਉਹਦੀ ਸਰਵਿਸਿੰਗ ਕਰਾਉਂਦੇ, ਉਹ ਤੁਹਾਨੂੰ 8-10 ਸਾਲ ਕੱਢ ਜੂਗੇ।
ਜੀ ਜੀ।
ਲੈਟਸ ਸੇ ਤੁਹਾਡੇ ਕੋਲ ਰੋਲਸ ਰਾਇਸ ਹੈਗੀ ਆ, ਤੁਸੀਂ ਰੋਜ਼ ਸ਼ਰਾਬ ਪੀ ਕੇ ਉਹਨੂੰ ਠੋਕੀ ਜਾਂਦੇ, ਪੱਥਰਾਂ ਦੇ ਉੱਤੇ ਚੜ੍ਹਾਈ ਜਾਂਦੇ, ਤੁਹਾਡੇ ਟਾਇਰ ਪੰਚਰ ਹੋਣਗੇ, ਇੰਜਨ ਖਰਾਬ ਹੋਊਗਾ।
ਹੂੰ
ਸੋ ਨੇਚਰ ਔਰ ਨਰਚਰ ਦੋਵਾਂ ਨੂੰ ਲੈ ਕੇ ਚੱਲਣਾ ਚਾਹੀਦਾ। ਜਿਹੜਾ ਤੁਹਾਨੂੰ ਵਿਰਾਸਤ 'ਚ ਜੈਨੇਟਿਕਸ ਮਿਲ ਗਏ, ਉਹ ਤਾਂ ਚੇਂਜ ਨਹੀਂ ਕਰ ਸਕਦੇ, ਨੇਚਰ ਚੇਂਜ ਕਰ ਸਕਦੇ, ਜਿਹਦੇ ਵਿੱਚ ਇੱਕ ਭੋਜਨ ਵੀ ਇੱਕ ਖਾਸ ਚੀਜ਼ ਹੈਗਾ। ਔਰ Canada ਦੀ ਫੂਡ ਗਾਈਡ 'ਚ ਅੱਧੀ ਪਲੇਟ ਦੇ ਵਿੱਚ ਰੰਗ ਜਿਹੜਾ ਫਰੂਟਸ ਔਰ ਸਬਜ਼ੀਆਂ, ਇੱਕ ਚੌਥਾਈ ਹੋਲ ਗ੍ਰੇਨ, ਉਹ ਹੋਲ ਗ੍ਰੇਨ ਦੇ ਵਿੱਚ ਵੀ ਲਿਨਸੀਡ ਆ ਗਿਆ, ਤੇ ਇੱਕ ਚੌਥਾਈ ਉੱਤੇ ਪ੍ਰੋਟੀਨ, ਉਹ ਵੀ ਪਿੰਨੀਆਂ ਦੇ ਵਿੱਚ ਥੋੜ੍ਹਾ ਬਹੁਤ ਉੱਥੋਂ ਆ ਗਿਆ।
ਹੂੰ
ਹਾਲਾਂਕਿ ਅਸੀਂ ਵੈਜੀਟੇਰੀਅਨ ਸੋਰਸ ਯੂਜ਼ ਕਰ ਰਹੇ ਹਾਂ, ਬਟ ਬਹੁਤ ਸਾਰੇ ਜਿਹੜੇ 90% ਨਾਰਥ ਅਮਰੀਕਨ ਆ, ਉਹ ਪ੍ਰੋਟੀਨ ਮੀਟ ਪ੍ਰੋਡਕਟਸ ਤੋਂ ਲੈ ਰਹੇ ਆ। ਔਰ ਜਿਹੜੇ ਮੱਛੀ ਖਾਣ ਵਾਲੇ ਹੈਗੇ ਆ, ਹੁਣ ਦੇਖੋ ਜਾਪਾਨ ਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਆਯੂ ਵੱਡੀ ਹੈਗੀ, ਇੱਕ ਆਈਲੈਂਡ ਦੇ ਉੱਤੇ 100 ਸਾਲ ਤੋਂ ਬਹੁਤ ਵਧੇਰੀ ਉਮਰ ਦੇ, ਉਹ ਚੌਲ ਔਰ ਮੱਛੀ ਖਾਂਦੇ ਆ। ਸੋ ਮੱਛੀ ਦੇ ਵਿੱਚ ਓਮੇਗਾ 3 ਬਹੁਤ ਹੈਗਾ।
ਹੂੰ
ਚੌਲ ਜਿਹੜਾ ਹੈਗਾ ਇਹ ਕਾਰਬੋਹਾਈਡਰੇਟ ਦਾ ਕੰਮ ਕਰਦਾ, ਔਰ ਉਹ ਫਾਰਮਰ ਨੇ, ਪੂਰਾ ਦਿਹਾੜੀ ਉਹ ਖੇਤਾਂ 'ਚ ਕੰਮ ਕਰਦੇ ਹੈ ਨਾ ਅਨਾਜ ਉਗਾਉਣ ਵਾਸਤੇ। ਜਿਹੜਾ ਨਾ ਸਰੀਰ ਹੈਗਾ ਪਰਮਾਤਮਾ ਨੇ ਤੁਹਾਨੂੰ ਦਿੱਤਾ, ਇਹ ਬਹੁਤ ਵੱਡਮੁੱਲਾ ਜੋ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਜਿਹੜੇ 50 ਟ੍ਰਿਲੀਅਨ ਸੈੱਲ ਦਿੱਤੇ ਆ, ਲੇਕਿਨ ਸਾਡੀ ਜਿਹੜੀ ਬੁਨਿਆਦ ਆ ਉਹ ਦੋ ਸੈੱਲ ਤੋਂ ਹੁੰਦੀ ਆ, ਬਾਪ ਦੇ ਸਪਰਮ ਤੇ ਮਾਂ ਦੇ ਐਗ ਤੋਂ। ਔਰ ਜਦੋਂ ਤੱਕ ਬੱਚਾ ਪੈਦਾ ਹੁੰਦਾ 3.5 ਕਿਲੋ ਦਾ ਜਾਂ 7.5 ਪਾਉਂਡ ਦਾ ਹੁੰਦਾ, ਉਹਦੇ ਬਾਅਦ ਸਾਰਾ ਰਿਸੋਰਸ ਉਹਨੇ ਧਰਤੀ ਤੋਂ ਲੈਣਾ। ਉਹ ਭਾਵੇਂ ਵੈਜੀਟੇਰੀਅਨ, ਨਾਨ ਵੈਜੀਟੇਰੀਅਨ ਆ, ਉਹ ਸਰੀਰ ਭਾਵੇਂ 70 ਕਿਲੋ ਦਾ, 100 ਕਿਲੋ ਦਾ, ਔਰ ਜਦੋਂ ਅੰਤਕਾਲ ਹੋ ਗਿਆ, ਧਰਤੀ ਨੇ ਵਾਪਸ ਉਹ ਲੈ ਲੈਣਾ। ਮੈਂ ਬੰਦਾ ਬੈਗ ਖਰੀਦ। ਸੋ ਬਾਡੀ ਲੀਸ਼ 'ਚ ਆ, ਜਿੱਥੋਂ ਬਾਡੀ ਨੂੰ ਊਰਜਾ ਮਿਲ ਰਹੀ ਆ, ਅਲਟੀਮੇਟਲੀ ਉੱਥੇ ਜਾਣਾ। ਭਾਵੇਂ ਦਫਨਾ ਦਿਓ, ਸਾੜ ਦਿਓ, ਜਲ ਪ੍ਰਵਾਹ ਕਰ ਦਿਓ, ਜਾਂ ਪਾਰਸੀ ਜਿਹੜਾ ਹੈਗਾ ਉਹ ਦੂਜਾ ਕੰਮ ਕਰਦੇ ਆ। ਸੋ ਇੰਨਾ ਜ਼ਿਆਦਾ ਆਪਾਂ ਕਿੰਤੂ ਪਰੰਤੂ ਨਾ ਕਰੀਏ, ਆਪਾਂ ਉਹਨੂੰ ਦੇਖੀਏ ਸਾਡੇ ਕੀ ਬੈਨੀਫੀਸ਼ੀਅਲ ਹੈਗਾ, ਆਪਣੇ ਫੈਮਿਲੀ ਡਾਕਟਰ ਦੇ ਨਾਲ ਗੱਲ ਕਰੀਏ। ਮੈਂ ਪਿੰਨੀ ਵਾਸਤੇ ਮੇਰੇ ਲਈ ਗੁੱਡ ਹਾਰਟ ਹੈਗਾ ਵੀ ਮੈਂ ਕਹੂੰਗਾ ਵੀ ਆਪਾਂ ਲੈ ਲੈਣੀ ਚਾਹੀਦੀ ਹੈ, ਕੋਈ ਇੱਥੇ ਇੰਨੀ ਵੱਡੀ ਕੋਈ ਨੁਕਸਾਨ ਦੀ ਗੱਲ ਨਹੀਂ ਹੈ।
ਡਾਕਟਰ ਸਾਹਿਬ, ਤੁਸੀਂ ਹੁਣੇ ਦੱਸਿਆ ਕਿ ਓਮੇਗਾ 3, ਇਦਾਂ ਦੇ ਪਤਾ ਨਹੀਂ ਕਿੰਨੇ ਕੁ ਨਾਂ ਸਾਡੇ ਸਾਹਮਣੇ ਆਉਂਦੇ ਆ।
ਹਾਂਜੀ।
ਇਹਦੇ ਨਾਲ ਲੱਗਦੀ, ਕਿਉਂਕਿ ਤੁਸੀਂ ਪਿੰਨੀਆਂ ਦਾ ਜ਼ਿਕਰ ਕੀਤਾ ਵੀ ਇਹਦੇ ਵਿੱਚ ਆਹ ਆਹ ਹੁੰਦਾ ਆ। ਸਟੋਰ ਦੇ ਉੱਤੇ ਜਾਂਦੇ ਆ, ਉੱਥੇ ਪੂਰੇ ਦੀ ਪੂਰੀ ਸ਼ੈਲਫਾਂ ਭਰੀਆਂ ਪਈਆਂ ਇਸ ਚੀਜ਼ ਦੇ ਨਾਲ, ਓਮੇਗਾ 3 ਆ, ਪਤਾ ਨਹੀਂ ਕੀ ਆ, ਉਹ ਕਿੰਨੇ ਉਹ ਨਿਊਟ੍ਰੀਐਂਟ, ਮਾਈਕਰੋ ਵਾਈਟਾਮਿਨਸ ਨੇ, ਉਹ ਮਤਲਬ ਇੱਕ ਮਾਈਕਰੋ ਨਿਊਟ੍ਰੀਐਂਟਸ ਨੇ, ਉਹ ਕਿਤੇ ਨਾ ਕਿਤੇ ਆ ਜਾਂਦਾ ਵੀ ਆਹ ਬਹੁਤ ਜ਼ਰੂਰੀ ਹੈ, ਜੇ ਤੁਸੀਂ ਆਹ ਨਾ ਨਾ ਲਿਆ ਤੇ ਫਿਰ ਕੀ ਉਹ ਸਾਨੂੰ ਇੰਨੇ ਕੈਪਸੂਲ ਖਾਣੇ ਚਾਹੀਦੇ ਆ?
ਓਮੇਗਾ 3 ਆ, 6 ਆ, 9 ਆ, ਮਾਈਕਰੋ ਨਿਊਟ੍ਰੀਐਂਟ ਜਾਂ ਨਾ। ਹੁਣ ਸਰੋਤਿਆਂ ਦੇ ਲਈ ਮੈਂ ਨਾ ਇੱਕ ਸਨਸਨੀਖੇਜ਼ ਖਬਰ ਦਿੰਦਾ। ਇਹ ਰਿਸਰਚ ਅਮਰੀਕਾ 'ਚ ਹੋਇਆ।
ਜੀ।
ਜਿਹੜੇ ਵਿਅਕਤੀ ਰੋਜ਼ ਵਾਈਟਮਿਨ ਲੈਂਦੇ, ਮਲਟੀ ਵਾਈਟਮਿਨ, ਉਹਨਾਂ ਦੀ ਔਸਤ ਉਮਰ 4 ਸਾਲ ਘੱਟ ਹੁੰਦੀ ਜਿਹੜੇ ਨਹੀਂ ਲੈਂਦੇ।
ਅੱਛਾ ਜੀ।
ਹਾਂ, ਹੁਣ ਉਹਦੇ ਤੇ ਰਿਸਰਚ ਕੀਤਾ। ਪਹਿਲੀ ਗੱਲ ਤਾਂ ਬਹੁਤੇ ਸਾਰੇ ਵਾਈਟਮਿਨਸ ਦੀ ਇੰਨੀ ਲੋੜ ਨਹੀਂ ਆ। ਅਗਰ ਤੁਸੀਂ Canada 'ਚ ਰਹਿੰਦੇ ਹੋ ਤਾਂ ਵਾਈਟਮਿਨ ਡੀ ਦੀ ਲੋੜ ਹੈਗੀ ਆ, ਕਿਉਂਕਿ ਸੂਰਜ ਘੱਟ ਦਰਸ਼ਨ ਹੁੰਦੇ ਆ। ਜਿਹੜਾ ਬੱਚਾ ਹੈਗਾ 2 ਤੋਂ 6-8 ਸਾਲ ਦਾ, ਉਹਨੂੰ 600 ਮਾਈਕਰੋਗ੍ਰਾਮ, ਉਹਦੇ ਬਾਅਦ 1000 international unit, sorry, international unit ਕਹਿਣਾ ਸੀ, ਤੇ ਛੋਟਾ ਬੇਬੀ ਜਿਹੜਾ ਬ੍ਰੈਸਟ ਫੀਡਿੰਗ ਹੈਗਾ, 400 ਇੰਟਰਨੈਸ਼ਨਲ ਯੂਨਿਟ। ਬਾਕੀ ਸਾਰੇ ਤੱਤ ਤੁਹਾਡੇ ਖਾਣੇ 'ਚ ਹੈਗੇ, ਰੰਗ ਵਾਲੀ ਚੀਜ਼ 'ਚ ਸਾਰਾ ਕੁਝ ਜਿਹੜਾ ਕੁਦਰਤ ਨੇ ਬਣਾਇਆ। ਔਰ ਇੱਕ ਰੀਸੈਂਟ ਸਟੱਡੀਜ਼ ਆ ਰਹੀ ਸੀ ਵੀ ਇਸ ਵਰੇ BC 'ਚ 700 ਤੋਂ ਜ਼ਿਆਦਾ ਸਕਰਵੀ ਦੇ ਕੇਸਿਸ ਦੇਖੇ ਗਏ, ਜਿਹੜੇ ਵਿਟਾਮਿਨ ਸੀ ਦੀ ਡੈਫੀਸ਼ੀਐਂਸੀ ਕਰਕੇ ਹੁੰਦੇ ਆ।
ਅੱਛਾ ਜੀ।
ਉਹ ਵਿਟਾਮਿਨ ਸੀ ਬੜੀ ਈਜ਼ੀਲੀ ਆਪਾਂ ਹੈਂਡਲ ਕਰ ਸਕਦੇ, ਮੌਸੰਬੀ, ਸੰਤਰਾ, ਪਾਈਨਐਪਲ, ਅੰਗੂਰ ਖਾ ਕੇ, ਸਟ੍ਰਾਬੇਰੀ ਖਾ ਕੇ। ਔਰ ਅਸੀਂ ਦੇਖਦੇ ਸੀ ਵੀ ਹਰ ਸਾਲ 100 ਕੇਸ ਹੁੰਦਾ ਸੀ, ਮੋਸਟਲੀ ਰੈਫਿਊਜੀ, ਇਮੀਗ੍ਰੈਂਟਸ, ਜਿਨ੍ਹਾਂ ਨੂੰ ਮਤਲਬ ਵੀ ਭੋਜਨ ਨਹੀਂ ਮਿਲਦਾ ਸੀ।
ਜੀ ਜੀ।
ਲੇਕਿਨ ਇੱਧਰ ਦੇ ਬਾਸ਼ਿੰਦੇ ਜਿਹੜੇ ਹੈਗੇ, ਵਿਟਾਮਿਨ ਸੀ ਦਾ ਜਦੋਂ ਦੇਖਿਆ ਲੋ ਕਿਉਂ? ਕਿਉਂਕਿ ਬਹੁਤ ਸਾਰੇ ਸੀਨੀਅਰ ਆ ਜਿਨ੍ਹਾਂ ਕੋਲ ਪੈਸਾ ਨਹੀਂ ਫਰੂਟ ਖਰੀਦਣ ਵਾਸਤੇ। ਸੋ ਫਰੂਟ ਨਹੀਂ ਖਾਣ ਦੀ ਸ਼ਾਰਟੇਜ ਕਰਕੇ ਉਹਨਾਂ ਨੂੰ ਸਕਰਵੀ ਜਾਂ ਵਿਟਾਮਿਨ ਸੀ ਹੋਈ। ਹੁਣ ਉੱਥੇ ਡਿਬੇਟ ਚੱਲੂਗਾ ਵੀ ਉਹਨਾਂ ਨੂੰ ਜੂਸ ਦੇਣਾ ਚਾਹੀਦਾ ਕਿ ਮੌਸੰਬੀਆਂ ਦੇਣੀਆਂ ਚਾਹੀਦੀਆਂ।
ਹੂੰ ਹੂੰ ਹਾਂ।
ਮੌਸੰਬੀ, ਸੰਤਰਾ ਖਾਓ। ਜੂਸ ਤਾਂ ਫੈਕਟਰੀ ਤੋਂ ਬਣ ਕੇ ਆਇਆ, ਉਹਨਾਂ ਲਿਖਿਆ ਹੋਏਗਾ ਵੀ full dose of vitamin C content ਹੈ ਨਾ, ਬਟ ਅਗਰ ਤੁਸੀਂ ਇੱਕ ਸੰਤਰਾ, ਇੱਕ ਮੌਸੰਬੀ ਖਾ ਲਓ, ਤੁਹਾਨੂੰ ਪੂਰੇ ਦਿਨ ਦੀ ਵਿਟਾਮਿਨ ਸੀ ਮਿਲ ਜਾਂਦੀ ਆ।
ਜੀ ਜੀ ਜੀ। ਜੀ
ਜਿਹੜਾ ਵੈਜੀਟੇਰੀਅਨ ਹੈ, ਉਹਨੂੰ ਕਦੀ ਕਦੀ B12 ਦੀ ਡੈਫੀਸ਼ੀਐਂਸੀ ਹੋ ਸਕਦੀ, ਕਦੀ ਕਦੀ, not all the time. So ਆਪਾਂ ਉਹ ਲੈਵਲ ਚੈੱਕ ਕਰ ਸਕਦੇ ਹਾਂ। ਅਗਰ ਤੁਹਾਡੇ ਹੱਥ ਪੈਰ 'ਚ ਕੀੜੀਆਂ ਚੱਲਦੀਆਂ ਜਾਂ ਤੁਹਾਨੂੰ ਫੀਲ ਹੁੰਦਾ ਵੀ ਤੁਸੀਂ ਰੂੰ ਦੇ ਉੱਤੇ ਤੁਰ ਰਹੇ ਹੋ, ਤਾਂ B12 level check ਕਰ ਸਕਦੇ। B12 ਦੀ ਗੋਲੀ ਦੇ ਨਾਲ ਹੋ ਸਕਦਾ ਜਾਂ ਟੀਕੇ ਦੇ ਨਾਲ ਠੀਕ ਹੋ ਸਕਦਾ।
ਜੀ।
ਵਿਟਾਮਿਨ ਡੀ ਮੈਂ ਕਿਹਾ ਸੀ।
ਹੁਣ ਜਿਹੜੇ ਲੋਕੀ ਰੋਜ਼ ਵਾਈਟਾਮਿਨਸ ਲੈਂਦੇ ਆ, ਉਹਨਾਂ ਦੀ ਇੱਕ ਫਾਲਸ ਸੈਂਸ ਹੋ ਜਾਂਦੀ ਵੀ ਸਾਨੂੰ ਕੁਝ ਹੋਣਾ ਨਹੀਂ, ਤੇ ਇਸ ਲਈ ਬਹੁਤ ਲੇਟ ਜਾਂਦੇ ਜਦੋਂ ਉਹਨਾਂ ਨੂੰ ਰੋਗ ਹੋ ਜਾਂਦਾ ਵੀ ਅਸੀਂ ਤਾਂ ਵਾਈਟਾਮਿਨ ਲੈ ਰਹੇ, ਸਾਨੂੰ ਕੁਝ ਹੋਣਾ ਨਹੀਂ। ਔਰ ਜਿਹੜਾ ਨਹੀਂ ਲੈ ਰਿਹਾ, ਉਹਨੂੰ ਕੁਝ ਵੀ ਹੁੰਦਾ, ਉਹ ਛੇਤੀ ਦਾ ਡਾਕਟਰ ਕੋਲ ਅੱਪੜਦਾ ਅਰਲੀ ਸਟੇਜ 'ਚ।
ਜੀ
ਸੋ ਇਸ ਲਈ ਇਹ ਜਿਹੜੇ ਵਾਈਟਾਮਿਨਸ ਦੀ ਜਿਹੜੀ ਖੋਜ ਹੈ, 100 ਕੁ ਸਾਲ ਤੋਂ ਸ਼ੁਰੂ ਹੋਈ ਆ। ਇਹ ਦੋ ਪ੍ਰਕਾਰ ਦੇ ਹੁੰਦੇ ਆ, ਵਾਟਰ ਸੋਲਿਊਬਲ ਤੇ ਫੈਟ ਸੋਲਿਊਬਲ। ਵਾਟਰ ਸੋਲਿਊਬਲ ਜਿਹ 'ਚ ਸਾਰਾ ਬੀ ਹੋ ਗਿਆ, ਸੀ ਹੋ ਗਿਆ, ਤੇ ਫੈਟ ਸੋਲਿਊਬਲ ਜਿਹੜੇ ਹੈਗੇ ਆ, ਬੜਾ ਸੌਖਾ, ਵਿਟਾਮਿਨ ਏ, ਡੀ, ਈ ਤੇ ਕੇ। ਹੁਣ ਵਿਟਾਮਿਨ ਕੇ ਜਿਹੜਾ ਹੈਗਾ ਸਾਡੇ ਕਲੋਟਿੰਗ ਵਾਸਤੇ ਚਾਹੀਦਾ। ਇਸ ਲਈ ਤੁਸੀਂ ਦੇਖੋ Canada 'ਚ ਹਰ ਬੇਬੀ ਜਦੋਂ ਬੋਰਨ ਹੁੰਦਾ, ਉਹਨੂੰ ਵਿਟਾਮਿਨ ਕੇ ਦਾ ਟੀਕਾ ਲਾਇਆ ਜਾਂਦਾ। ਕਈ ਕੰਟਰੀ 'ਚ ਵਿਟਾਮਿਨ ਕੇ ਬਾਈ ਮਾਊਥ ਵੀ ਦਿੰਦੇ, ਅਗਰ ਬੱਚੇ ਨੂੰ ਉਲਟੀ ਕਰ ਦਿੱਤੀ ਤਾਂ ਉਹ ਨਿਕਲ ਗਿਆ ਬਾਹਰ, ਅਸੀਂ ਟੀਕੇ ਦੇ ਨਾਲ ਦਿੰਦੇ ਹਾਂ।
ਜੀ
ਦੂਜਾ ਡੀ ਦੀ ਗੱਲ ਆਪਾਂ ਕਰ ਲਈ, ਇਹ ਤਾਂ ਬਹੁਤ ਅਬੰਡੈਂਸ 'ਚ ਹੈਗਾ।
ਜੀ
ਜਿਹੜਾ ਵੀ ਬੀਟਾ ਕੈਰੋਟੀਨ ਜਿਹੜੇ ਹੈਗੇ ਰੰਗਦਾਰ ਫਰੂਟਸ ਹੈਗੇ, ਸਾਰਾ ਇਹ ਹੈਗਾ। ਈ ਜਿਹੜਾ ਹੈਗਾ ਉਹ ਵੀ ਨਟਸ ਦੇ ਵਿੱਚ ਹੈਗਾ, ਫਰੂਟਸ 'ਚ ਹੈਗਾ। ਉਹਦੇ ਨਾਲ ਜਿਹੜੀ ਸੁੰਦਰਤਾ ਵੱਧਦੀ ਆ, ਤਵਚਾ ਦੀ ਜਿਹੜੀ ਹੈਗੀ ਆ ਕੋਮਲਤਾ ਵੱਧਦੀ ਆ, ਸਰੂਰ ਮਤਲਬ ਤੁਹਾਡੇ ਚਿਹਰੇ 'ਚ ਆਉਂਦਾ, ਬਿਊਟੀਫਿਕੇਸ਼ਨ ਹੁੰਦੀ ਆ।
ਜੀ ਜੀ
ਬਹੁਤ ਸਾਰੇ ਲੇਡੀਜ਼ ਵਿਟਾਮਿਨ ਈ ਆਇਲਸ ਲਗਾਉਂਦੀਆਂ ਜਦੋਂ 45 50 ਸਾਲ ਦੀ ਹੋ ਜਾਂਦੀ ਵੀ ਚਮੜਾ ਉਹਨਾਂ ਦਾ ਲਿਸ਼ਕਦਾ ਰਹੇ।
ਜੀ ਜੀ
ਸੋ ਸਾਨੂੰ ਇਹ ਜਿਹੜਾ ਹੈਗਾ ਨਾ ਸਰੀਰ ਨੂੰ ਪ੍ਰੈਕਟੀਕਲ ਰੂਪ 'ਚ ਲੈਣਾ ਚਾਹੀਦਾ, ਬਜਾਏ ਕਿ ਆਪਾਂ ਪਿਲਸ। ਮੈਂ ਬਹੁਤ ਘਰਾਂ 'ਚ ਦੇਖਦਾ ਬਹੁਤ ਸਾਰੀਆਂ multi vitamin, vitamin B12, omega 3, 6, 9, ਇੰਨੀ ਸਾਰੀ ਚੀਜ਼ਾਂ ਦੀ ਲੋੜ ਨਹੀਂ ਹੈਗੀ।
ਜੀ ਜੀ
ਭੋਜਨ ਤੇ ਨਾਲ ਭਜਨ ਬਹੁਤ ਜ਼ਰੂਰੀ ਆ।
ਜੀ
ਭਜਨ ਦੇ ਨਾਲ ਮਨ ਸ਼ਾਂਤ ਰਹੂਗਾ ਤੇ ਭਟਕਣਾ ਵੀ ਘਟੂਗੀ।
ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਜਾਣਕਾਰੀ ਦਿੱਤੀ, ਬਹੁਤ ਬਹੁਤ ਮਿਹਰਬਾਨੀ
thank you Jaskaran ਜੀ, ਖੁਸ਼ ਰਹੋ, ਆਬਾਦ ਰਹੋ ਔਰ ਸਾਰਿਆਂ ਨੂੰ ਅਗਲਾ ਨਵਾਂ ਸਾਲ ਮੁਬਾਰਕ ਹੋ।
ਜੀ।
ਪਰਮਾਤਮਾ ਤੁਹਾਡੇ ਸਾਰਿਆਂ ਦੀ ਅਰਦਾਸਾਂ ਗੁਰਮਤਿ ਮਰਿਆਦਾ ਅਨੁਸਾਰ ਪੂਰੀਆਂ ਕਰਨ। ਖੁਸ਼ ਰਹੋ।
ਮਿਹਰਬਾਨੀ ਜੀ।
Thank.